ਸਾਡੇ ਵਿਸ਼ਾਲ ਸ਼ਰਮਾ ਜੀ ਸਾਰੀ ਐਸੋਸੀਏਸ਼ਨ ਦੀ ਪੁਸ਼ਪ ਵਰਸ਼ਾ ਕਰ ਰਹੇ ਜੀ, ਇਹਨਾਂ ਦਾ ਬਹੁਤ ਬਹੁਤ। ਸਾਡੇ ਰਾਜਕੁਮਾਰ ਰਾਜੂ ਜੀ।
ਸਾਰਾ ਕੁਝ ਪੈਸਾ ਪੂਸਾ ਇੱਥੇ ਹੀ ਰਹਿ ਜਾਂਦਾ, ਹੱਥਾਂ ਦੀ ਮੈਲ ਹੈ। ਜਿਹੜੀ ਪੜ੍ਹਾਈ ਹੈ ਨਾ, that's going to always be with you, trust me. So whatever you guys want to do in life. ਹਾਂਜੀ, ਕੱਲ ਪੰਜਾਬੀ ਮਾਂ ਬੋਲੀ ਦੀ। ਮੈਂ ਪਿੰਡਾਂ ਵਿੱਚ ਵੀ ਜਾ ਕੇ ਦੇਖਦਾ ਹੁੰਨਾ, ਮੈਂ ਕਿਸੇ ਲੈਂਗੁਏਜ ਨੂੰ ਮਾੜਾ ਨਹੀਂ ਕਹਿੰਦਾ, ਪਰ ਜੇ ਘਰੇ ਆਪਣੇ ਮਾਂ ਪਿਓ ਨਾਲ ਹਿੰਦੀ ਬੋਲੀ ਜਾਂਦੇ, ਉਹਨਾਂ ਨੂੰ ਵਿਚਾਰਿਆਂ ਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਟੀਚਰਾਂ ਅੱਗੇ ਵੀ ਬੇਨਤੀ ਹੈ, ਸਕੂਲ ਦਾ ਕੰਮ ਸਕੂਲ 'ਚ ਰੱਖਿਆ ਕਰੋ। ਨਿਆਣੇ ਨੂੰ ਕਦੇ ਵੀ ਫੋਰਸ ਨਹੀਂ ਕਰਨਾ ਵੀ ਆਪ ਪੰਜਾਬੀ ਨਹੀਂ ਬੋਲ ਸਕਦੇ। ਕਿਉਂ ਨਹੀਂ ਬੋਲ ਸਕਦੇ ਭਾਈ? ਸਾਡੀ ਆ, ਅਸੀਂ ਤਾਂ ਡਟ ਕੇ ਬੋਲਾਂਗੇ। ਖਿੱਚ ਕੇ ਰੱਖੋ ਸਾਰੇ ਜਣੇ, ਵੀ ਤਾੜੀ ਮਾਰ ਦਿਓ ਪੰਜਾਬੀ ਮਾਂ ਬੋਲੀ ਤੇ। ਲੁੱਟਿਆ ਜਿਹਨੇ ਮੇਰਾ ਦਿਲ ਲੁੱਟਿਆ, ਜਿਹਨੇ ਮੈਨੂੰ ਮਾਰ ਸੁੱਟਿਆ, ਲੱਕ ਪਤਲਾ ਬਲੌਰੀ ਉਹਦੇ ਨੈਣ ਨੈਣ, ਜੱਟ ਝੁੰਮ ਕੇ ਹੁਲਾਰੇ ਉਹਦੇ ਲੈਣ ਲੈਣ, ਗੱਲਾਂ ਕਰਦੀ ਕਰਦੀ। ਦੇਖੀ ਨੀ ਬਿੱਲ ਵਾਲ ਤਾਂ ਮੁੰਡੇ ਨੇ, ਕੱਚੇ ਦੁੱਧ ਨਾਲੋਂ ਗੋਰੇ ਰੰਗ ਤੋਂ, ਹਾਏ ਨੀ ਤੇਰਾ ਫੜਿਆ ਕੋਬਰੇ ਦੇ ਰੰਗ ਤੋਂ, ਹਾਏ ਨੀ ਤੇਰਾ।
ਭਾਜੀ ਅਮਰਜੋਤ, ਅਮਰਜੋਤ ਜੀ, ਉਹ ਮੇਰਾ ਪਿੰਡ ਵਾਲਾ ਕੰਮ ਰਹਿੰਦਾ ਜੀ।
ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰਦੀ ਹੈ। ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ jazzyb ਨੇ ਛੱਤਾਂ ਤੇ ਕੰਮ ਕਰ ਲੈਣਾ ਸੀ, ਇੱਥੇ ਤੁਹਾਡੇ ਸਾਹਮਣੇ ਨਹੀਂ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਿਆ ਕਰੋ।
ਸੱਜਣ ਭਾਜੀ ਦੇ ਨਾਲ ਪੰਕਜ ਅਹੂਜਾ ਸਾਹਿਬ ਵੀ ਆਏ ਨੇ ਸਪੈਸ਼ਲੀ ਦਿੱਲੀ ਤੋਂ।
ਜਿਹੜੀ ਵੀ ਤੁਹਾਡੀ ਲੈਂਗੁਏਜ ਆ, ਉਹ ਬੋਲਣ ਲੱਗੇ ਝਿਜਕਿਆ ਨਾ ਕਰੋ। ਸਿੱਖੋ ਜਿੰਨੀਆਂ ਮਰਜ਼ੀ, ਸਿੱਖਣੀਆਂ ਵੀ ਚਾਹੀਦੀਆਂ, ਪਰ ਸਾਡੀ ਪੰਜਾਬੀ ਮਾਂ ਬੋਲੀ ਹੈ। ਇਸ ਕਰਕੇ ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਭਾਵੇਂ ਜਿੱਥੇ ਬਾਹਰ ਪ੍ਰੋਗਰਾਮ ਹੋਵੇ, ਉਹਨੂੰ ਦੱਸਣਾ ਵੀ ਅਸੀਂ ਹੈ ਕੌਣ ਹੈ।
ਇਹ ਮੰਗ ਪੱਤਰ ਸ਼੍ਰੀ ਅਮਨ ਅਰੋੜਾ ਜੀ ਨੂੰ ਔਰ ਡਿਪਟੀ ਕਮਿਸ਼ਨਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਸਾਹਿਬ ਜੀ ਨੂੰ ਇਹ ਮੰਗ ਪੱਤਰ ਦਿੱਤਾ ਹੈ ਪੰਜਾਬ ਜਾਗ੍ਰਿਤੀ ਮੰਚ ਦਾ।
If you want dance, please come on the floor, please. Floor ਤੇ ਆ ਜਾਓ ਬੱਚਿਓ, ਜੇ ਡਾਂਸ ਕਰਨਾ ਚਾਹੁੰਦੇ ਹੋ। One, two, one, two, three, four.